ਇਹ ਦੇਖੀ ਕਰ ਰਿਹਾ ਸਾਰਾ ਪੋਚਾ। ਪੋਚੇ ਲਾਉਣ ਦੀ ਤਿਆਰੀ ਆ। ਇੱਥੇ ਬਾਲਟੀ ਪਈ ਸੀ, ਉਹ ਮੰਮੀ ਲੈ ਗਈ ਤੇ ਹੁਣ ਮੈਨੂੰ ਆ ਟੱਬ 'ਚ ਹੀ ਕੰਮ ਚਲਾਉਣਾ ਪੈਣਾ। ਆਹ ਪਿਆ ਆਪਣਾ ਟੱਬ, ਇਹਦੇ ਵਿੱਚ ਹੀ ਪਾਉਣੇ ਆ ਜੁਗਾੜ, ਪਾਉਣੇ ਆ ਆਪਾਂ ਪਾਣੀ ਪੂਣੀ ਪਾ ਕੇ। ਯਾਰ ਕਿਰਲੀਆਂ ਬਹੁਤ ਤੰਗ ਕਰਦੀਆਂ, ਕਿਰਲੀਆਂ ਤੰਗ ਕਰਦੀਆਂ ਹੀ ਕਰਦੀਆਂ। ਤੇ ਆਹ ਚੱਕ ਲਈ ਬੋਤਲਾਂ ਤੋਂ ਢੱਕਣ ਟੱਕਣ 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 ਪੂਰਾ ਆਪਾਂ ਵਿੱਚ ਇਕੱਠੀ ਕਰਦੇ ਹਾਂ। ਪਾਉਂਦੇ ਆਪਾਂ ਨਿਕਲਦਾ ਹੀ ਨਹੀਂ ਯਾਰ, ਤਾਂ ਮਾੜੀ ਮੋਟੀ ਝੱਗ ਜਿਹੀ ਬਣ ਗਈ ਆ। ਬਾਹਲੀ ਵੀ ਝੱਗ ਬਣਾਉਂਦੇ, ਥੋੜ੍ਹੀ ਮੋਟੀ ਝੱਗ ਚਾਹੀਦੀ, ਬਾਹਲੀ ਨਹੀਂ ਬਣਾਉਂਦੇ, ਫਿਰ ਸਮੈਲ ਸਾਰਾ ਦਿਨ ਹੀ ਆਈ ਜਾਂਦੀ, ਊਂ ਤਾਂ ਵਧੀਆ ਲੱਗਦੀ ਆ। ਤੇ ਥੋੜ੍ਹੀ ਹੋਰ ਪਾ ਲਈਏ ਆਪਾਂ, ਥੋੜ੍ਹੀ ਜਿਹੀ ਪਾ ਕੇ ਵਧੀਆ ਹੋਰ ਡੰਗਾ ਲੈ ਜੂਗਾ ਜੇ ਪਈ ਆ, ਦੋ ਤਿੰਨ ਵਾਰੀ ਲਾ ਲਾਂਗੇ ਇਹਨੂੰ, ਉੱਧਰੋਂ ਹੋਰ ਭਰ ਲਿਆਵਾਂਗੇ ਇੱਕ। ਤੇ ਝੱਗ ਵੀ ਪੂਰੀ ਵਧੀਆ ਬਣਦੀ, ਸਮੈਲ ਬਹੁਤ ਵਧੀਆ ਸੋਹਣੀ ਲੱਗਦੀ ਇਹਦੀ, ਵਧੀਆ ਸਮੈਲ ਐ ਨੱਕ ਨੂੰ ਚੜ੍ਹਦੀ ਹੈ ਪੂਰੀ। ਆਪਣਾ ਕੋਲ ਮੋਬਾਇਲ ਆ ਨਾ ਵਧੀਆ ਜਿਹਾ, ਤੇ ਅੜ ਅੜ ਕੇ ਚੱਲਦਾ ਯਾਰ ਮੋਬਾਇਲ, ਬਸ ਐਂ ਥੋੜ੍ਹਾ ਜਿਹਾ ਔਖਾ ਲੱਗਦਾ ਕੰਮ ਹਰੇਕ ਕਰਨਾ, ਐਡਿਟ ਕਰਨੀ ਔਖੀ ਲੱਗਦੀ ਥੋੜ੍ਹੀ ਜਿਹੀ, ਜਾਂ ਵੀਡੀਓ ਕੱਟ ਦਿੰਦਾ ਜਿਹੜੀ ਬਣਾਈ ਹੁੰਦੀ ਮੋਬਾਇਲ 'ਚੋਂ, ਮੋਬਾਇਲ 'ਚੋਂ ਡਿਲੀਟ ਹੀ ਹੋ ਜਾਂਦੀ ਹੈ। ਮੋਬਾਇਲ ਬਾਹਲਾ ਖਰਾਬ ਹੈ, ਛੇ ਵਾਰੀ ਸਕਰੀਨ ਪਵਾ ਲਈ ਹੈ, ਅਤੇ ਜਦੋਂ ਪਵਾਈ ਵੇਖਿਆ ਉਹ ਕਹਿੰਦਾ ਵੀ ਸੈੱਟ ਆਵੇ ਵੀ ਨਾ ਪਿਆ, ਸਕਰੀਨ ਖੜ੍ਹ ਦਸ ਦਿਨ ਚੱਲੂ, ਹੁਣ ਦਸ ਵੀਹ ਦਿਨ ਹੈ, ਹੁਣ ਫੇਰ ਅੜਨ ਲੱਗ ਗਈ ਹੈ। ਅਤੇ ਆਪਾਂ ਹੁਣ ਆਪਾਂ ਕਰਤਾ ਸਾਰਾ। ਉੱਧਰ ਆਪਾਂ ਸਰਫ ਘੋਲ ਦਈਏ ਵਿੱਚ ਅਤੇ ਪਾਣੀ ਦਾ ਲਾ ਕੇ ਨਾ, ਪਾਣੀ ਦਾ ਪੋਚਾ ਲਾ ਦਿੰਦੇ, ਇੱਥੇ ਲਾਉਣਾ ਹੁੰਦਾ ਮੈਂ ਇਹਦੇ ਵਿੱਚ ਕਰਕੇ, ਸਿੰਕ ਦੇ ਵਿੱਚ। ਸਿੰਕ ਦੇ ਵਿੱਚ ਮੈਂ ਕੱਪੜਾ ਵੀ ਰੱਖਿਆ ਸੀ ਅਤੇ ਕੱਢ ਦਿੰਦੇ ਆਪਾਂ। ਅਤੇ ਇੱਥੇ ਇਹਦੇ ਵਿੱਚ ਮੈਂ ਗਿੱਲਾ ਕਰਕੇ ਟੂਟੀ ਛੱਡ ਲੈਂਦਾ, ਨਾਲ ਟੈਂਕੀ ਕੱਲ੍ਹ ਹੀ ਭਰੀ ਹੋਈ ਹੈ, ਕੱਲ੍ਹ ਹੀ ਭਰੀ ਸੀਗੀ ਇਹ, ਅੱਜ ਫੇਰ ਛੱਡ ਦਾਂਗੇ, ਖਾਲੀ ਨਾ ਹੋਊਗੀ। ਅਤੇ ਪਾਣੀ ਦੇ ਪੋਚੇ ਲਾ ਲਾਂਗੇ ਹੁਣ ਕੇਰਾਂ ਆਪਾਂ। ਕਰਤਾ ਸ਼ੁਰੂ ਮਿੱਤਰੋ ਆਪਾਂ ਪੋਚਾ ਲਾਉਣਾ, ਅਤੇ ਪੋਚਾ ਲਾਉਣ ਨੰਗੀਆਂ ਹੀ ਪਈਆਂ ਵੇਖ ਵੇਖ ਸੁੱਜਦੀਆਂ, ਤੇ ਫਲੈਸ਼ ਵੀ ਨਹੀਂ ਜਗਣੀ ਲੱਗਦਾ। ਤਾਰਾਂ ਨੰਗੀਆਂ ਨੁੰਗੀਆਂ ਸਾਰਾ ਕੁਛ ਭਰਾਵਾ, ਗਰੀਬੀ ਦੇ ਵਿੱਚ ਆਹੀ ਕੁਛ ਝੱਲਣਾ ਪੈਂਦਾ। ਚਾਰ ਪੈਸੇ ਹੋਣ ਤਾਂ ਸਾਰਾ ਕੁਛ ਸੈੱਟ ਕਰੀ ਜਾਵੇ, ਹੌਲੀ ਹੌਲੀ ਕਰਨਾ ਬਸ ਸੈੱਟ। ਇੱਥੇ ਯਾਰ ਬੋਰਡ ਨਹੀਂ ਲੱਗਦਾ, ਇਹ ਬਾਹਰ ਐਂ ਖੁੱਲ੍ਹਦਾ ਇਸ ਟਾਈਮ। ਅਤੇ ਇਹ ਹੈਗਾ ਸਾਡਾ ਰੂਮ ਬਾਬੇ ਦਾ। ਅੱਜ ਮੈਨੂੰ ਪਹਿਲੀ ਵਾਰ ਇੱਥੇ ਐਂ ਬੋਲਣਾ ਪਿਆ, ਨਹੀਂ ਚੁੱਪ ਕਰਕੇ ਰਹੀਦਾ ਬਸ। ਬਸ ਰੱਬ ਨੂੰ ਮੱਥਾ ਟੇਕਦੇ ਹਾਂ, ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਕਿਰਪਾ ਕਰੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਫੋਟੋ ਮੇਰੇ ਕੋਲ ਬਾਬੇ ਦੀਆਂ। ਇੱਥੇ ਵਿਛਾਇਆ ਕੰਬਲ ਫੌਜੀਆਂ ਵਾਲਾ ਮੋਟਾ ਓਏ, ਅਤੇ ਪੱਖਾ ਲਾਇਆ। ਗਰਮੀ ਬਹੁਤ ਹੁੰਦੀ ਹੈ ਇੱਥੇ। ਬਾਕੀ ਫੋਟੋਆਂ ਸਾਰਾ ਕੁਛ ਆਪਣੇ ਕੋਲ ਅਤੇ ਇੱਥੇ ਆ ਸਾਰਾ ਕੁਛ ਬਣਿਆ ਹੋਇਆ ਵਧੀਆ। ਸਾਫ਼ ਕਰਨ ਵਾਲਾ ਇੰਨਾ ਕੁ ਥਾਂ ਲਾਉਣਾ ਹੁੰਦਾ ਪੋਚਾ, ਬਾਕੀ ਦੋ ਤਿੰਨ ਹਫ਼ਤਿਆਂ ਬਾਅਦ ਕੰਬਲ ਚੱਕ ਕੇ ਵੀ ਲਾ ਦਈਦਾ। ਇੱਥੇ ਰੇਤਾ ਬਹੁਤ ਘੱਟ ਹੁੰਦਾ ਵਾ, ਪਾਣੀ ਨਾਲ ਲਾ ਕੇ ਮੁੜ ਕੇ ਦੂਜਾ ਲਾਉਂਦਾ, ਜਾਂ ਕਈ ਵਾਰ ਸਿੱਧਾ ਹੀ ਫਰਨੈਲ ਵਾਲਾ ਲਾ ਦਿੰਦਾ ਹੁੰਦਾ, ਪਾਣੀ ਦਾ ਵੀ ਨਹੀਂ ਲਾਉਂਦਾ। ਇੱਥੇ ਪਾਣੀ ਦਾ ਅੱਜ ਤਾਂ ਲੱਗਦਾ ਟਾਈਮ ਵਾਹਵਾ ਹੋ ਗਿਆ ਨਾ, ਦੋ ਹਫ਼ਤੇ ਹੋ ਗਏ ਲਾਇਆ ਨਹੀਂ ਪੋਚਾ। ਅਤੇ ਇੱਥੇ ਵੀ ਲਾ ਦਿੰਦਾ ਹੁੰਦਾ। ਇਹਦੀ ਵੀ ਤਾਰ ਨੰਗੀ ਹੈ ਪੱਖੇ ਦੀਆਂ ਸਾਰੇ, ਕੋਈ ਚੇਪੀ ਚੂਪੀ ਲਿਆਉਣ ਵਾਲੀ ਲਾਉਣ ਵਾਲੀ ਕੋਈ ਉਵੇਂ ਰਹਿ ਜਾਂਦਾ, ਜਿਹੜਾ ਕੰਮ ਵਿੱਚ ਹੀ ਰਹਿ ਜੇ। ਬਸ ਆਹ ਲਾ ਕੇ ਅਤੇ ਪੋਚਾ ਲਾ ਕੇ ਇੱਧਰ ਕਮਰੇ ਦੇ ਮੁੜ ਕੇ ਰਸੋਈ ਅਤੇ ਚੌਂਤਰੇ 'ਤੇ ਲਾਉਣਾ ਹੈਗਾ। ਤਾਂ ਉਹਦਾ ਲਾ ਦਈਏ ਪਾਣੀ ਦਾ ਮਿੰਟੋ ਮਿੰਟ 'ਚ। ਇਹਨੂੰ ਵੀ ਲਾ ਤਾ, ਇੱਧਰ ਥਾਂ ਛੱਡਤਾ ਆਉਣ ਵਾਲਾ, ਫਿਰ ਬਾਅਦ 'ਚ ਲਾਉਣਗੇ ਇਹਨੂੰ। ਚਲੋ ਆਪਾਂ ਛੱਡਤਾ ਥਾਂ ਇੰਨਾ ਕੁ ਲੰਘਣ ਵਾਸਤੇ ਉੱਧਰ ਚੌਂਤਰੇ ਵਾਸਤੇ। ਇਸ ਤਰ੍ਹਾਂ ਮਿੱਤਰੋ ਪਾਣੀ ਛੱਡ ਕੇ ਇਹਨੂੰ ਮੈਂ ਨਿਚੋੜ ਦਿੰਦਾ ਹੁੰਦਾ। ਇੱਕ ਇੱਕ ਹੱਥ ਨਾਲ, ਨਹੀਂ ਤਾਂ ਦੋਵਾਂ ਹੱਥਾਂ ਨਾਲ ਮਿੰਟੋ ਮਿੰਟ 'ਚ ਹੀ ਕਰ ਦਿੰਦਾ ਹੁੰਦਾ। ਗੰਦਾ ਪਾਣੀ ਨਿਕਲੀ ਜਾਂਦਾ ਆਪੇ ਇੱਧਰ। ਅਵੇ ਵੀ ਤਾਂ ਵੀ ਉਹ ਜੋੜ ਹੁੰਦਾ ਸੀ ਇੱਥੇ, ਐਂ ਨਾਲ ਲੱਗ ਜਾਂਦਾ ਡੰਡਾ ਜਿਹਾ, ਉੱਤੇ ਰਬੜ ਦਾ ਇਹਦਾ। ਹੁਣ ਨਿਚੋੜਿਆ ਨਹੀਂ ਜਾਂਦਾ, ਇਹ ਨਿਚੋੜਨਾ ਪਊਗਾ। ਇਹ ਵੀ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ, ਇਹ ਬਦਲਣਾ ਪਊਗਾ ਇਹਦਾ। ਅਤੇ ਮੁੜ ਕੇ ਆਹ ਵਿਹੜਾ ਵੀ ਸਾਫ਼ ਕਰਨਾ, ਇਹ ਵੀ ਇਹਦਾ ਵੀ ਬਣਾਉਣਾ ਪਊ ਅਲੱਗ ਬਲੌਗ।
ਚੌਂਤਰੇ 'ਤੇ ਆ ਗਏ ਮਿੱਤਰੋ ਆਪਾਂ। ਰਸੋਈ ਦੇ ਵਿੱਚ ਲਾਵਾਂਗੇ ਪਹਿਲਾਂ, ਟਾਨਾਂ 'ਤੇ ਹੀ ਮਾਰਾਂਗੇ, ਕੱਲ੍ਹ ਨੂੰ ਮਾਰਾਂਗੇ। ਅੱਜ ਟਾਈਮ ਵਾਹਵਾ ਹੋ ਗਿਆ, ਇੱਕ ਵੱਜਣ ਵਾਲਾ ਹੋ ਗਿਆ। ਰੋਟੀ ਖਾ ਕੇ ਆਇਆ, ਮੁੜ ਕੇ ਦੋ ਮਿੰਟ ਪੈ ਗਿਆ, ਬਲੌਗ ਜਿਹਾ ਪਾਇਆ, ਥੋੜ੍ਹਾ ਮੋਟਾ ਰਹਿੰਦਾ ਸੀ ਐਡੀਟਿੰਗ ਕਰਨ ਵਾਲਾ, ਉਹ ਲੱਗ ਗਿਆ। ਮੁੜ ਕੇ ਫਿਰ ਪੋਚਾ ਲਾਉਣ ਲੱਗ ਗਏ। ਬੈਟਰੀ ਵੀ ਲੋ ਹੋਈ, ਜਮਾਂ ਹੀ ਨਹੀਂ ਕੱਢਦਾ ਬੈਟਰੀ, ਬਾਹਲਾ ਖਰਾਬ ਹੋ ਗਿਆ ਮੋਬਾਇਲ। ਜਦੋਂ ਚੱਲਦਾ ਉਦੋਂ ਹੀ ਚਲਾਈਦਾ ਇਹਨੂੰ, ਹੁਣ ਵੀ ਮਸਾਂ ਚਲਾਇਆ ਰੋ ਬੈਠ ਕੇ। ਰਹਿ ਜਾਂਦਾ ਮਾੜਾ ਮੋਟਾ, ਚੱਲ ਅਗਲੀ ਵਾਰ ਨੂੰ ਹੋ ਜਾਊਗਾ। ਚਾਰ ਚੁਫੇਰੇ ਲਾ ਕੇ ਦੂਜਾ ਪੋਚਾ ਵੀ ਲਾਉਣਾ ਅਜੇ ਫਰਨੈਲ ਦਾ ਤਾਂ ਪਾਣੀ ਨਾਲ ਹੀ ਲਾਈ ਜਾਂਦੇ ਆਪਾਂ। ਪੋਚੇ ਲਾਉਣ ਵਾਲੀ ਮਸ਼ੀਨ ਜ਼ਰੂਰ ਲੈ ਕੇ ਆਵਾਂ ਜਦੋਂ ਹੱਥ ਪੈ ਗਿਆ ਆਪਣਾ। ਉਹ ਆਪੇ ਲਾ ਦਿੰਦੀ ਹੁੰਦੀ, ਮੈਂ ਬਹੁਤ ਵਾਰੀ ਵੇਖੀ ਆ, ਕਈ ਬਲੌਗਰਾਂ ਨੇ ਵੀ ਲਿਆਂਦੀ ਆ ਉਹ। ਬਣ ਗਿਆ ਨਾ ਵਧੀਆ, ਰਹਿ ਗਿਆ ਇਹਨੂੰ ਦੂਜੀ ਵਾਰ ਪੋਚਾ।